ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਹਾਕੀ ਵਿਸ਼ਵ ਕੱਪ ਦੇ ਲਈ ਭਾਰਤ ਦੀ ਪੁਰਸ਼ ਹਾਕੀ ਟੀਮ ਦਾ ਐਲਾਨ ਕਰ ਦਿੱਤਾ ਗਿਆ ਹੈ। ਭਾਰਤੀ ਟੀਮ ਦੀ ਕਮਾਨ ਇੱਕ ਵਾਰ ਫਿਰ ਤੋਂ ਟੀਮ ਦੇ ਸਭ ਤੋਂ ਤਜਰਬੇਕਾਰ ਅਤੇ ਸਭ ਤੋਂ ਭਰੋਸੇਮੰਦ ਖਿਡਾਰੀ ਸਰਦਾਰ ਸਿੰਘ ਦੇ ਹੱਥ ਵਿੱਚ ਦਿੱਤੀ ਗਈ ਹੈ ਤੇ ਦੂਜੇ ਪਾਸੇ ਟੀਮ ਦਾ ਉਪ ਕਪਤਾਨ ਬਣਾਇਆ ਗਿਆ ਯੁਵਾ ਖਿਡਾਰੀ ਰੁਪਿੰਦਰਪਾਲ ਸਿੰਘ ਨੂੰ। ਹਾਕੀ ਵਿਸ਼ਵ ਕੱਪ 31 ਮਈ ਤੋਂ 15 ਜੂਨ ਤੱਕ ਨੀਦਰਲੈਂਡ ਦੇ ਸ਼ਹਿਰ ਹੇਗ ਦੇ ਵਿੱਚ ਖੇਡਿਆ ਜਾਣਾ ਹੈ ਤੇ ਇਸ ਵਿਸ਼ਵ ਕੱਪ ਵਿੱਚ ਭਾਰਤੀ ਟੀਮ ਪੂਲ ਏ ਵਿੱਚ ਸ਼ਾਮਿਲ ਹੈ। ਇਸੇ ਪੂਲ ਵਿੱਚ ਭਾਰਤੀ ਟੀਮ ਦਾ ਪਹਿਲਾ ਮੁਕਾਬਲਾ 31 ਮਈ ਨੂੰ ਬੈਲਜੀਅਮ ਖਿਲਾਫ ਹੋਵੇਗਾ। ਇਸ ਖਬਰ ਤੇ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਪਰਵੇਜ਼ ਸੰਧੂ। ਪਰਵੇਜ਼, ਟੀਮ ਦਾ ਐਲਾਨ ਕਰ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਇਸ ਪੂਰੇ ਜੇਕਰ ਟੀਮ ਦੇ ਲਾਈਨਅਪ ਤੇ ਨਜ਼ਰ ਦੌੜਾਈ ਜਾਏ, ਪੂਰੇ ਖਿਡਾਰੀਆਂ ਦੀ ਗੱਲ ਕੀਤੀ ਜਾਏ, ਇੱਕ ਤੋਂ ਵੱਧ ਕੇ ਇੱਕ ਖਿਡਾਰੀ ਨਜ਼ਰ ਆ ਰਹੇ ਨੇ ਇਸ ਭਾਰਤੀ ਟੀਮ ਦੇ ਵਿੱਚ। ਭਾਰਤੀ ਟੀਮ ਦੀ ਕਪਤਾਨੀ ਸੌਂਪੀ ਗਈ ਹੈ ਟੀਮ ਦੇ ਸਭ ਤੋਂ ਐਕਸਪੀਰੀਅੰਸ, ਸਭ ਤੋਂ ਤਜਰਬੇਕਾਰ ਖਿਡਾਰੀ ਸਰਦਾਰ ਸਿੰਘ ਦੇ ਹੱਥ ਵਿੱਚ, ਜੋ ਕਿ 180 ਮੁਕਾਬਲੇ ਖੇਡ ਚੁੱਕੇ ਨੇ ਟੀਮ ਇੰਡੀਆ ਦੇ ਲਈ। ਨਾਲ ਹੀ ਯੁਵਾ ਖਿਡਾਰੀ ਰੁਪਿੰਦਰਪਾਲ ਸਿੰਘ, ਜੋ ਕਿ ਪਿਛਲੇ ਲਗਭਗ 20 ਤੋਂ 30 ਮੁਕਾਬਲੇ ਜੇਕਰ ਉਹਨਾਂ ਦੇ ਦੇਖੇ ਜਾਣ, ਬੇਹੱਦ ਸ਼ਾਨਦਾਰ ਲੈਅ ਵਿੱਚ ਨਜ਼ਰ ਆ ਰਹੇ ਨੇ। ਪਿਛਲੇ 1.5 ਤੋਂ 2 ਸਾਲਾਂ ਦੇ ਦਰਮਿਆਨ ਬੇਹੱਦ ਸ਼ਾਨਦਾਰ ਕਮਾਲ ਕਰਕੇ ਵਿਖਾਏ ਨੇ ਰੁਪਿੰਦਰਪਾਲ ਸਿੰਘ ਨੇ ਤੇ 83 ਮੁਕਾਬਲੇ ਖੇਡ ਚੁੱਕੇ ਨੇ ਟੀਮ ਇੰਡੀਆ ਦੇ ਲਈ। ਉਹਨਾਂ ਨੂੰ ਵਾਈਸ ਕੈਪਟਨ ਨਿਯੁਕਤ ਕੀਤਾ ਗਿਆ ਹੈ। ਗੋਲਕੀਪਰਸ ਨੇ PR Sreejesh ਤੇ ਹਰਜੋਤ ਸਿੰਘ, ਡਿਫੈਂਡਰਸ ਨੇ ਗੁਰਬਾਜ਼ ਸਿੰਘ, ਰੁਪਿੰਦਰਪਾਲ ਸਿੰਘ, VR Raghunath, Birender Lakra, Kothajit Singh, Manpreet Singh. ਮਿਡਫੀਲਡਰਸ ਦੇ ਤੌਰ ਤੇ ਟੀਮ 'ਚ ਮੌਜੂਦ ਨੇ ਸਰਦਾਰ ਸਿੰਘ, SK Uthappa, Dharamvir Singh, Jasjit Singh ਅਤੇ ਚਿੰਗਲੇਸਾਨਾ ਸਿੰਘ, ਜਦਕਿ ਫਾਰਵਰਡ ਖਿਡਾਰੀ ਹੋਣਗੇ SV Sunil, Ramandeep Singh, Akashdeep Singh, Nikin Thamaiya ਅਤੇ ਮਨਦੀਪ ਸਿੰਘ। ਤੇ ਕੁੱਲ ਮਿਲਾ ਕੇ ਜੇਕਰ ਇਸ ਪੂਰੀ ਟੀਮ ਲਾਈਨਅਪ ਨੂੰ ਦੇਖਿਆ ਜਾਏ, ਬਹੁਤ ਐਕਸਪੀਰੀਅੰਸ ਖਿਡਾਰੀ ਵੀ ਮੌਜੂਦ ਨੇ ਇਸ ਟੀਮ ਦੇ ਵਿੱਚ, ਨਾਲ ਹੀ ਕੁਝ ਐਸੇ ਯੁਵਾ ਚਿਹਰੇ ਵੀ ਮੌਜੂਦ ਨੇ ਜੋ ਟੀਮ ਦੇ ਲਈ ਪਿਛਲੇ 1 ਤੋਂ 2 ਸਾਲਾਂ ਦੇ ਦਰਮਿਆਨ ਚੰਗਾ ਪ੍ਰਦਰਸ਼ਨ ਕਰਕੇ ਦਿਖਾ ਚੁੱਕੇ ਨੇ। ਤਾਂ ਐਕਸਪੀਰੀਅੰਸ ਤੇ ਯੁਵਾ ਖਿਡਾਰੀਆਂ ਦਾ ਇੱਕ ਬੇਹੱਦ ਸ਼ਾਨਦਾਰ ਮਿਸ਼ਰਣ ਨਜ਼ਰ ਆ ਰਿਹਾ ਇਸ ਟੀਮ ਦੇ ਵਿੱਚ ਤੇ ਉਮੀਦ ਇਹੀ ਹੈ ਕਿ ਇਹ ਟੀਮ ਹੁਣ ਵਰਲਡ ਕੱਪ ਦੇ ਵਿੱਚ ਧਮਾਕੇਦਾਰ ਪ੍ਰਦਰਸ਼ਨ ਕਰਕੇ ਦਿਖਾਏ ਤੇ ਟੀਮ ਇੰਡੀਆ ਨੂੰ ਹਾਕੀ ਦੇ ਵਿੱਚ ਉਹਨਾਂ ਹੀ ਉਚਾਈਆਂ ਤੇ ਲੈ ਜਾਏ ਜਿਨ੍ਹਾਂ ਉਚਾਈਆਂ ਲਈ ਟੀਮ ਇੰਡੀਆ ਦੀ ਹਾਕੀ ਨੂੰ ਹਮੇਸ਼ਾ ਤੋਂ ਜਾਣਿਆ ਜਾਂਦਾ ਹੈ।
ਜੀ ਪਰਵੇਜ਼, ਚੰਗੇ ਪ੍ਰਦਰਸ਼ਨ ਦੀ ਉਮੀਦ ਕੀਤੀ ਜਾ ਰਹੀ ਹੈ। ਜੇ ਵੇਖਿਆ ਜਾਵੇ ਕਪਤਾਨ ਤੇ ਉਪ ਕਪਤਾਨ ਦੀ ਜੋੜੀ ਸਰਦਾਰ ਸਿੰਘ ਅਤੇ ਰੁਪਿੰਦਰਪਾਲ ਸਿੰਘ ਦੀ ਜੋੜੀ ਨੂੰ, ਤੇ ਕੀ ਲੱਗਦਾ ਕਿਸ ਤਰ੍ਹਾਂ ਦੀ ਕਮਾਨ ਸੰਭਾਲ ਪਾਣਗੇ?
ਤੋਂ ਵੱਡੀ ਗੱਲ ਇਹ ਹੈ ਕਿ ਸਰਦਾਰ ਸਿੰਘ ਲਗਭਗ ਪਿਛਲੇ 2 ਸਾਲਾਂ ਤੋਂ ਲਗਾਤਾਰ ਟੀਮ ਦੀ ਕਮਾਨ ਸੰਭਾਲੇ ਹੋਏ ਨੇ। ਜਦੋਂ ਤੋਂ ਉਹਨਾਂ ਦੇ ਹੱਥ ਵਿੱਚ ਕਮਾਨ ਆਈ ਹੈ, ਉਹਨਾਂ ਨੇ ਹਮੇਸ਼ਾ ਤੋਂ ਹੀ ਖੁਦ ਤਾਂ ਚੰਗਾ ਪ੍ਰਦਰਸ਼ਨ ਕੀਤਾ ਹੀ ਹੈ, ਨਾਲ ਨਾਲ ਜਿਹੜੀ ਪੂਰੀ ਟੀਮ ਹੈ ਉਹਨਾਂ ਤੇ ਜਿਸ ਕਿਸਮ ਦਾ ਨਿਯੰਤਰਣ ਸਰਦਾਰ ਸਿੰਘ ਨੇ ਬਣਾਇਆ ਹੋਇਆ, ਜਿਸ ਕਿਸਮ ਨਾਲ ਟੀਮ ਰਿਸਪੈਕਟ ਕਰਦੀ ਹੈ ਇਸ ਖਿਡਾਰੀ ਦੀ ਤੇ ਇੱਕ ਕਪਤਾਨ ਦੀ ਜਿਸ ਕਿਸਮ ਨਾਲ ਗੱਲ ਮੰਨ ਕੇ ਉਹਨਾਂ ਦੇ ਨਾਲ ਰਲ ਕੇ ਪੂਰੀ ਟੀਮ ਕੰਬੀਨੇਸ਼ਨ ਇੱਕ ਨਜ਼ਰ ਆਉਂਦਾ ਹੈ, ਉਹ ਸਰਦਾਰ ਸਿੰਘ ਬੇਹੱਦ ਕਮਾਲ ਨਿਯੰਤਰਣ ਬਣਾਉਣ ਵਿੱਚ ਕਾਮਯਾਬ ਰਹੇ ਨੇ। ਨਾਲ ਹੀ ਇੱਕ ਖਾਸ ਗੱਲ ਇਹ ਹੈ ਕਿ VR Raghunath ਇਸ ਤੋਂ ਪਹਿਲਾਂ ਵਾਈਸ ਕੈਪਟਨ ਸੀ ਟੀਮ ਦੇ, ਪਰ ਜਦੋਂ ਹੁਣ ਰੀਸੈਂਟਲੀ ਟੀਮ ਨੀਦਰਲੈਂਡ ਦੌਰੇ ਤੇ ਗਈ ਤਾਂ ਉਸ ਵੇਲੇ ਰੁਪਿੰਦਰਪਾਲ ਸਿੰਘ ਨੂੰ ਉਪ ਕਪਤਾਨ ਬਣਾਇਆ ਗਿਆ। ਉਸੇ ਵੇਲੇ ਕਿਤੇ ਨਾ ਕਿਤੇ ਸਾਫ਼ ਕਰ ਦਿੱਤਾ ਸੀ Hockey ਇੰਡੀਆ ਨੇ ਕਿ ਜਿਹੜਾ ਆਉਣ ਵਾਲਾ ਵਰਲਡ ਕੱਪ ਹੈਗਾ, ਜਿਹੜਾ ਵੱਡਾ ਟੂਰਨਾਮੈਂਟ ਹੈ, ਉਹਦੇ ਲਈ ਰੁਪਿੰਦਰਪਾਲ ਨੂੰ ਬਤੌਰ ਉਪ ਕਪਤਾਨ ਤਿਆਰ ਕੀਤਾ ਜਾ ਰਿਹਾ। ਤੇ ਇਸ ਵਿੱਚ ਹੁਣ ਜਦੋਂ ਉਹਨਾਂ ਨੂੰ ਉਪ ਕਪਤਾਨ ਨਿਯੁਕਤ ਕੀਤਾ ਗਿਆ ਤਾਂ ਕਾਫੀ ਇੱਕ ਚੰਗੀ ਗੱਲ ਕਹੀ ਜਾ ਸਕਦੀ ਹੈ Hockey ਇੰਡੀਆ ਦੇ ਲਈ ਤੇ ਭਾਰਤੀ ਟੀਮ ਦੇ ਲਈ, ਕਿਉਂਕਿ ਰੁਪਿੰਦਰਪਾਲ ਲਗਾਤਾਰ ਚੰਗਾ ਪ੍ਰਦਰਸ਼ਨ ਕਰ ਰਹੇ ਨੇ। ਜਦੋਂ ਇੱਕ ਐਕਸਪੀਰੀਅੰਸ ਖਿਡਾਰੀ ਜੋ ਕਿ ਲਗਾਤਾਰ ਚੰਗਾ ਪ੍ਰਦਰਸ਼ਨ ਕਰ ਰਿਹਾ, ਜੋ ਚੰਗੀ ਫਾਰਮ ਵਿੱਚ ਹੈ, ਜਦੋਂ ਉਹ ਕਪਤਾਨੀ ਸੰਭਾਲੇਗਾ ਤਾਂ ਜ਼ਰੂਰ ਉਸ ਦਾ ਕਿਤੇ ਨਾ ਕਿਤੇ ਅੱਛਾ ਅਸਰ ਪਏਗਾ ਟੀਮ ਦੀ ਲਾਈਨ ਅਪ ਤੇ, ਟੀਮ ਦੇ ਲੈਅ ਤੇ, ਤੇ ਨਾਲ ਨਾਲ ਪੂਰੀ ਟੀਮ ਜਿਸ ਕਿਸਮ ਨਾਲ ਪ੍ਰਦਰਸ਼ਨ ਕਰੇਗੀ ਤੇ ਟੀਮ ਦਾ ਜੋ ਕੰਟਰੋਲ ਹੋਏਗਾ ਉਸ ਤੇ, ਤਾਂ ਕਿਤੇ ਨਾ ਕਿਤੇ ਜਿਹੜੀ ਇਹ ਜੋੜੀ ਹੈਗੀ ਹੈ ਕਪਤਾਨ ਤੇ ਉਪ ਕਪਤਾਨ ਦੀ, ਟੀਮ ਇੰਡੀਆ ਦੇ ਲਈ ਫਾਇਦੇਮੰਦ ਸਾਬਿਤ ਹੋ ਸਕਦੀ ਹੈ ਆਉਣ ਵਾਲੇ ਵਰਲਡ ਕੱਪ ਦੇ ਵਿੱਚ।
ਜੀ, ਸ਼ੁਕਰੀਆ ਪਰਵੇਜ਼। Hockey ਵਿਸ਼ਵ ਕੱਪ ਦੇ ਲਈ ਭਾਰਤੀ ਪੁਰਸ਼ Hockey ਟੀਮ ਦਾ ਐਲਾਨ ਕਰ ਦਿੱਤਾ ਗਿਆ ਹੈ ਅਤੇ ਵਿਸ਼ਵ ਕੱਪ ਦੇ ਵਿੱਚ ਭਾਰਤੀ ਟੀਮ ਕੋਲੋਂ ਚੰਗੇ ਪ੍ਰਦਰਸ਼ਨ ਦੀ ਉਮੀਦ ਕੀਤੀ ਜਾ ਰਹੀ ਹੈ। ਹਾਲਾਂਕਿ ਓਲੰਪਿਕਸ ਦੇ ਵਿੱਚ ਭਾਰਤੀ ਟੀਮ ਕੋਈ ਖਾਸ ਪ੍ਰਦਰਸ਼ਨ ਕਰ ਨਹੀਂ ਪਾਈ ਸੀ, ਪਰ Hockey ਵਿਸ਼ਵ ਕੱਪ ਦੇ ਵਿੱਚ ਭਾਰਤੀ ਪੁਰਸ਼ Hockey ਟੀਮ ਕੋਲੋਂ ਚੰਗੇ ਪ੍ਰਦਰਸ਼ਨ ਦੀ ਉਮੀਦ ਕੀਤੀ ਜਾ ਰਹੀ।